ਕੰਧ ਵੀ ਡੇਗੀ ਹੈ ਜੀ, ਆਹ ਸਾਰੀ ਕੰਧ ਡੇਗਦੀ ਹੈ ਜੀ। ਇੱਥੇ ਤੋਂ ਪਰਦੇ।
ਚਲੋ, ਤੁਸੀਂ ਤਾਂ ਤੁਸੀਂ ਤਾਂ ਮੇਰੀ ਇੱਜ਼ਤ ਦੇ ਖਿਲਾਫ ਬੋਲੇ। ਮੈਂ ਮੇਰੀ ਇੱਜ਼ਤ ਦੇ ਖਿਲਾਫ ਬੋਲ ਰਹੇ ਹੋ ਤੁਸੀਂ ਸਾਰੇ, ਮੇਰੀ ਇੱਜ਼ਤ ਦੇ ਖਿਲਾਫ ਬੋਲ ਰਹੇ ਹੋ ਵੀ ਹਾਂ ਸਰਪੰਚ ਇਹ ਠੇਕਾ ਖੋਲ ਰਿਹਾ। ਤੁਸੀਂ ਮੈਨੂੰ ਪ੍ਰੂਫ ਦਿਖਾਓ ਮੇਰਾ ਠੇਕਾ ਖੋਲ ਰਿਹਾ, ਮੈਨੂੰ।
ਅਸੀਂ ਇਸ ਵਕਤ ਮੌਜੂਦ ਹੈ ਸ਼ੁਤਰਾਣਾ ਵਿਖੇ, ਜਿੱਥੇ ਕਿ ਰਸੌਲੀ ਦੇ ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਕੱਲ੍ਹ ਇੱਕ ਕਾਫੀ ਜ਼ਿਆਦਾ ਵੱਡਾ ਮੁੱਦਾ ਭਖਿਆ ਸੀਗਾ, ਜਿੱਥੇ ਉਸ ਸ਼ਮਸ਼ਾਨ ਘਾਟ ਦੇ ਵਿੱਚ ਕਹਿੰਦੇ ਸੀਗੇ ਕਿ ਸ਼ਰਾਬ ਦਾ ਠੇਕਾ ਖੁੱਲ੍ਹਣ ਜਾ ਰਿਹਾ ਹੈ ਔਰ ਉਹ ਕੰਧਾਂ ਜਿਹੜੀਆਂ ਢਾਹ ਦਿੱਤੀਆਂ ਸੀਗੀਆਂ। ਅਸੀਂ ਜਿਹੜੇ ਤੁੱਗੋਪੱਤੀ ਦੇ ਸਰਪੰਚ ਹੈ ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਇਹ ਮੈਟਰ ਕੀ ਹੈ ਔਰ ਕਿਸ ਤਰ੍ਹਾਂ ਦਾ ਇਹ ਜਿਹੜਾ ਮਾਜਰਾ ਸੀਗਾ ਔਰ ਜਿਹੜੀਆਂ ਕੰਧਾਂ ਇਹ ਢਾਈਆਂ ਗਈਆਂ, ਇਹ ਹੋਰ ਪਿੰਡ ਦੇ ਕੁਛ ਜਿਹੜੇ ਸਾਬਕਾ ਸਰਪੰਚ ਸੀ ਜਾਂ ਕੁਛ ਹੋਰ ਲੋਕਾਂ ਵੱਲੋਂ ਵੀ ਢਾਈਆਂ ਗਈਆਂ ਸੀਗੀਆਂ। ਅਸੀਂ ਉਹਦੇ ਪੂਰੀ ਗਹਿਰਾਈ ਤੱਕ ਜਾਵਾਂਗੇ, ਕੀ ਮਾਜਰਾ ਕੀ ਸੀਗਾ ਔਰ ਜਿਹੜਾ ਕਿ ਇਹ ਖੋਲ੍ਹਿਆ ਗਿਆ ਇੱਥੇ ਜਿਹੜਾ ਇਹ ਪੈ ਰਿਹਾ ਸੀਗਾ, ਜਿਹੜਾ ਇੱਥੇ ਮਤਲਬ ਕਮਰੇ ਪੈ ਰਹੇ ਸੀਗੇ ਜਾਂ ਕੁਛ ਕਾਹਦੇ ਵਾਸਤੇ ਪੈ ਰਹੇ ਸੀ ਕਮਰੇ ਔਰ ਮਾਜਰਾ ਕੀ ਆ ਜਿਹੜਾ ਕਿ ਇੱਥੇ ਉਹਨਾਂ ਨੇ ਕੱਲ੍ਹ ਇੱਕ ਇਹ ਕਿਹਾ ਸੀਗਾ ਕਿ ਠੇਕਾ ਇਹ ਸ਼ਰਾਬ ਦਾ ਇੱਥੇ ਖੁੱਲ੍ਹਣ ਜਾ ਰਿਹਾ ਹੈ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ, ਅਸੀਂ ਇਸ ਲਈ ਇਹਦੀਆਂ ਕੰਧਾਂ ਢਾਹ ਰਹੇ ਹਾਂ। ਔਰ ਅਸੀਂ ਸਰਪੰਚ ਨਾਲ ਗੱਲ ਕਰਦੇ ਹਾਂ ਜਿਹੜੇ ਤੁੱਗੋਪੱਤੀ ਦੇ ਸਰਪੰਚ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ।
ਸਰਪੰਚ ਸਾਹਿਬ, ਮਾਜਰਾ ਕੀ ਹੈ ਇਹ ਜਿਹੜਾ ਕਿ ਕੱਲ੍ਹ ਇੱਕ ਕਾਫੀ ਭਖਿਆ ਹੀ ਮੁੱਦਾ ਇਹ ਕਿ ਇੱਥੇ ਜਿਹੜਾ ਸ਼ਰਾਬ ਦਾ ਠੇਕਾ ਖੁੱਲ੍ਹਣ ਜਾ ਰਿਹਾ ਹੈ, ਕੀ ਇੱਥੇ ਤੁਸੀਂ ਸ਼ਰਾਬ ਦਾ ਠੇਕਾ ਖੋਲ੍ਹਣ ਜਾ ਰਹੇ ਹੋ?
ਨਹੀਂ ਨਹੀਂ ਜੀ, ਬਿਲਕੁਲ ਇਹ ਗਲਤ ਗੱਲ ਅਫਵਾਹ ਉਡਾਈ ਜਾ ਰਹੀ ਹੈ। ਮੇਰੇ ਕੋਲ ਮੌਜੂਦਾ ਇਸ ਗੱਲ ਦਾ ਮਤਾ ਪਾਇਆ ਹੋਇਆ ਸੀ, ਪਰਮਿਸ਼ਨ ਲੈ ਕੇ ਬਿਲਕੁਲ ਇਸ ਚੀਜ਼ ਦੇ ਵਿੱਚ ਅਸੀਂ ਇਹ ਸਟੋਰ ਬਣਾਇਆ ਜਾ ਰਿਹਾ ਸੀ ਲੱਕੜ ਦਾ ਜੀ, ਲੱਕੜ ਦਾ ਸਟੋਰ ਬਣਾਇਆ ਜਾ ਰਿਹਾ ਸੀ। ਤੁਹਾਨੂੰ ਉਰੇ ਦੇਖ ਵੀ ਸਕਦੇ ਹੋ ਤੁਸੀਂ, ਕੈਮਰਾਮੈਨ ਨੂੰ ਦਿਖਾ ਸਕਦੇ ਹੋ, ਉਰੇ ਟਰੈਕਟਰ ਟਰਾਲੀ ਆਉਣ ਦਾ ਰਸਤਾ ਨਹੀਂ ਹੈਗਾ, ਜਿਸ ਕਰਕੇ ਟਰੈਕਟਰ ਟਰਾਲੀ ਰੱਖਣ ਦਾ ਰਸਤਾ ਇਸ ਸਾਈਡ ਤੋਂ ਰੱਖਿਆ ਗਿਆ ਸੀ ਦਰਵਾਜ਼ਾ, ਵੀ ਬਾਲਣ ਸਟੋਕ ਕਰਕੇ ਆਪਾਂ ਇਸ ਸਾਈਡ ਤੋਂ ਦਰਵਾਜ਼ੇ 'ਚ ਰੱਖਿਆ ਜਾਂਦਾ। ਜੇ ਮੈਂ ਠੇਕਾ ਬਣਾਉਂਦਾ ਤਾਂ ਠੇਕਾ ਬਣਾਉਣ ਵਾਸਤੇ ਮੈਂ ਉਰੇ ਦਰਵਾਜ਼ਾ ਥੋੜ੍ਹਾ ਰੱਖਿਆ ਜਾਂਦਾ ਜੀ, ਤਾਂ ਇਹਨੂੰ ਵੀ ਤਾਂ ਮੈਂ ਬੰਦ ਕਰ ਸਕਦਾ ਸੀ। ਇਹ ਸਰਾਸਰ ਮੇਰੇ 'ਤੇ ਗਲਤ ਇਲਜ਼ਾਮ ਜਾ ਰਿਹਾ ਲਾਇਆ ਜਾ ਰਿਹਾ ਅਤੇ ਮੇਰੀ ਇੱਜ਼ਤ ਦੇ ਖਿਲਾਫ ਗਲਤ ਬਹੁਤ ਬੋਲਿਆ ਗਿਆ, ਮੇਰੀ ਸ਼ਾਨ ਦੇ ਉੱਪਰ ਬੋਲਿਆ ਗਿਆ। ਮੇਰੇ ਪਿੰਡ ਦੇ ਵਿੱਚ ਕਾਫੀ ਲੋਕਾਂ ਨੂੰ ਭੜਕਾ ਕੇ ਮੇਰੇ ਵ- ਵਿਰੁੱਧ ਕੀਤਾ ਗਿਆ ਅਤੇ ਪਤਾ ਨਹੀਂ ਕਿਸ ਗ- ਬੰਦੇ ਨੇ ਇਸ ਗੱਲ ਦੇ ਨੂੰ ਠੇਕੇ ਦਾ ਰੂਪ ਦੇ ਦਿੱਤਾ, ਜਿਸ ਨੂੰ ਮੈਂ ਬਾਲਣ ਦਾ ਸਟੋਰ ਬਣਾ ਰਿਹਾ ਸੀ ਜੀ।
ਇਹ ਕਾਫੀ ਕੱਲ੍ਹ ਮੁੱਦਾ ਇਹ ਇੱਕ ਬਣਿਆ ਸੀਗਾ ਕਿ ਇੱਥੇ ਜਿਹੜੀਆਂ ਕੰਧਾਂ ਵੀ ਜਿਹੜੀਆਂ ਕੀਤੀਆਂ ਗਈਆਂ ਸੀ, ਕਿਉਂਕਿ ਸਰਕਾਰੀ ਗ੍ਰਾਂਟ ਮਿਲੀ ਹੋਈ ਆ, ਸਰਕਾਰੀ ਗ੍ਰਾਂਟ ਦੇ ਵਿੱਚ ਵੀ ਤੁਹਾਡੇ ਕੋਲ ਜਿਹੜਾ ਕੋਈ ਇੱਥੇ ਬਣਾਉਣ ਦਾ ਮਤਾ ਪਾਇਆ ਹੋਊਗਾ, ਕਿਸ ਤਰ੍ਹਾਂ ਦਾ ਬਾਲਣ ਰੱਖਿਆ ਜਾ ਰਿਹਾ ਸੀ ਇੱਥੇ ਜਿਹੜਾ ਤੁਹਾਡੇ ਕੋਲ?
ਇੱਥੇ ਜੀ ਸੰਸਕਾਰ ਵਾਸਤੇ ਨੇ ਬਾਲਣ ਸਾਨੂੰ ਉਰੇ ਲੈ ਕੇ ਆਉਣ ਦੇ ਖਨੌਰੀ ਤੋਂ ਬਹੁਤ ਦਿੱਕਤ ਹੁੰਦੀ ਹੈ, ਦੂਰ ਪੈਂਦਾ। ਕਈ ਵਾਰ ਬਰਸਾਤ ਦਾ ਟਾਈਮ ਹੁੰਦਾ, ਕਈ ਵਾਰ ਸਾਡੇ ਤੁੱਗੋਪਤੀ ਪੰਚਾਇਤ ਦੇ ਵਿੱਚ ਬਹੁਤ ਜ਼ਿਆਦਾ ਗਰੀਬ ਜਨਤਾ ਹੈ, ਤਾਂ ਉਸ ਦੇ ਵਿੱਚ ਅਸੀਂ ਇਸ ਕਰਕੇ ਬਾਲਣ ਸਟੋਕ ਕਰ ਰਹੇ ਸੀ ਕਿ ਕਿਸੇ ਵੀ ਗਰੀਬ ਪਰਿਵਾਰ ਨੂੰ ਉਹਦੇ ਸੰਸਕਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਏ। ਇਸ ਕਰਕੇ ਅਸੀਂ ਉਰੇ ਬਾਲਣ ਦਾ ਸਟੋਕ ਬਣਾ ਰਹੇ ਸੀ। ਹਰ ਪਿੰਡ ਦੇ ਵਿੱਚ ਹਰ ਵਾਸੀ ਦੀ ਇੱਕ ਗੱਲ ਸੀ ਵੀ ਉਰੇ ਬਾਲਣ ਦਾ ਸਟੋਕ ਬਣਾਇਆ ਜਾਏ ਕਿ ਬਾਲਣ ਬਹੁਤ ਦੂਰੋਂ ਲੈਣ ਜਾਣਾ ਪੈਂਦਾ ਹੈ। ਇਹ ਵਾਰ-ਵਾਰ ਇਹੀ ਗੱਲ ਕਹੀ ਹੈ, ਇਸ ਕਰਕੇ ਅਸੀਂ ਬਾਲਣ ਦਾ ਗ੍ਰਾਂਟ ਸਾਨੂੰ ਮਿਲੀ ਸੀ। ਅਸੀਂ ਉਰੇ ਮਤੇ ਦੇ ਵਿੱਚ ਵੀ ਲਿਖਿਆ ਹੋਇਆ ਬਿਲਕੁਲ ਵੀ ਉਰੇ ਸਟੋਰ ਬਣਾਇਆ ਜਾ ਰਿਹਾ, ਜਿਸ ਨੂੰ ਦੁਕਾਨ ਵੀ ਕਹਿ ਸਕਦੇ ਹਾਂ ਚਾਹੇ ਆਪਾਂ, ਵੀ ਬਾਲਣ ਦੇ ਵਾਸਤੇ ਬਣਾਈ ਜਾ ਰਹੀ ਸੀ ਬਿਲਕੁਲ।
ਕਾਫੀ ਅਹਿਮ ਮੁੱਦਾ ਇਹ ਜਿਹੜਾ ਕਿ ਤੁਸੀਂ ਇੱਕ ਇਸ ਨੂੰ ਸਟੋਰ ਬਣਾ ਰਹੇ ਹੋ, ਦੱਸ ਰਹੇ ਹੋ ਕਿ ਇਹ ਜਿਹੜਾ ਬਾਲਣ ਵਾਸਤੇ ਸਟੋਰ ਰੱਖਿਆ ਜਾ ਰਿਹਾ, ਬਣਾਇਆ ਜਾ ਰਿਹਾ ਸੀ, ਕਿਉਂਕਿ ਦੂਰੋਂ ਲਿਆਉਣਾ ਪੈਂਦਾ ਸੀ ਬਾਲਣ। ਔਰ ਜਿਹੜਾ ਕਿ ਕੁਝ ਲੋਕਾਂ ਨੇ ਰੰਗਤ ਦਿੱਤੀ ਹੈ ਕਿ ਜਿਹੜਾ ਇਹ ਇੱਕ ਮੁੱਦਾ ਕਾਫੀ ਜ਼ਿਆਦਾ ਲੱਗ ਰਿਹਾ ਹੈ ਵੀ ਕਿਸ ਤਰ੍ਹਾਂ ਦਾ ਇਹ ਮਾਜਰਾ ਕੀ ਸੀ, ਕੀ ਇਹਦੇ ਵਿੱਚ ਤੁਹਾਨੂੰ ਲੱਗ ਰਿਹਾ ਵੀ ਕੋਈ ਉਹਨਾਂ ਦਾ ਮਨਸਾ ਕੀ ਸੀਗੀ ਜਿਹੜਾ ਕਿ ਉਹਨਾਂ ਨੇ ਇਸ ਨੂੰ ਠੇਕੇ ਦਾ ਰੂਪ ਦਿੱਤਾ?
ਦੇਖੋ ਜੀ, ਇਹ ਬਿਲਕੁਲ ਬੇਬੁਨਿਆਦ ਜਿਹੜੇ ਵੀ ਇਲਜ਼ਾਮ ਲਾਏ ਗਏ ਨੇ, ਬਿਲਕੁਲ ਬੇਬੁਨਿਆਦ ਨੇ। ਇਹਨਾਂ ਵਿੱਚ ਕੋਈ ਲੌਜਿਕ ਨਹੀਂ, ਕੋਈ ਤੱਥ ਨਹੀਂ ਹੈਗਾ ਇਹਨਾਂ ਕੋਲ। ਪਹਿਲੀ ਗੱਲ ਦੇਖੋ ਜੀ, ਕੋਈ ਵੀ ਪੰਚਾਇਤ ਦਾ ਕੰਮ ਹੁੰਦਾ ਹੈ, ਉਹ ਕਾਗਜ਼ੀ ਤੌਰ 'ਤੇ ਹੁੰਦਾ, ਉਹਦੇ ਵਿੱਚ ਮਤੇ ਪਾਏ ਜਾਂਦੇ ਨੇ, ਉਹਦੇ 'ਚ ਸਾਡੀ ਜਿਹੜੀ ਪੰਚਾਇਤ ਦੀ ਮੀਟਿੰਗ ਹੁੰਦੀ ਹੈ, ਪੰਚਾਂ ਦੀ ਮੀਟਿੰਗ ਹੁੰਦੀ ਹੈ, ਉਹ ਹੁੰਦੀ ਹੈ ਔਰ ਫਿਰ ਬਾਅਦ 'ਚ ਮਤਾ ਪਾਇਆ ਜਾਂਦਾ। ਸਾਡੇ ਕੋਲ ਇਸ ਦਾ ਬਕਾਇਦਾ ਪ੍ਰੂਫ ਨੇ, ਅਸੀਂ ਮਤੇ ਪਾਏ ਹੋਏ ਸੀ ਕਿ ਅਸੀਂ ਇੱਥੇ ਸਟੋਰ ਬਣਾਵਾਂਗੇ ਔਰ ਜਿਹੜੀ ਗਰੀਬ ਜਨਤਾ ਸਾਡੀ, ਸਾਰੇ ਜਾਣਦੇ ਨੇ ਸਾਡੇ ਤੁੱਗੋਪੱਤੀ ਵਿੱਚ ਜ਼ਿਆਦਾ ਤਮਗਾ ਗਰੀਬਾਂ ਦਾ ਹੈ ਔਰ ਬਾਲਣ ਵਾਸਤੇ ਅਸੀਂ ਇੱਥੇ ਇੱਕ ਵਿਵਸਥਾ ਬਣਾ ਰਹੇ ਸੀ, ਸਟੋਰ ਬਣਾ ਰਹੇ ਸੀ। ਤੁਸੀਂ ਇੱਥੇ ਦੇਖ ਵੀ ਸਕਦੇ ਹੋ, ਇੱਥੇ ਜਿਹੜੇ ਲੱਕੜਾਂ ਸੁੱਕੀਆਂ ਸੀ ਉਹ ਵੀ ਇੱਥੇ ਪਈਆਂ ਨੇ, ਵੀ ਅਸੀਂ ਉਹ ਵੀ ਇੱਥੇ ਰੱਖ ਦਈਏ। ਲੇਕਿਨ ਕਈ ਵਿਰੋਧੀ ਨੇ ਜਿਹੜੇ, ਉਹਨਾਂ ਨੇ ਸਾਡੇ ਉੱਤੇ ਬੇਬੁਨਿਆਦ ਐਲੀਗੇਸ਼ਨ ਲਾਏ ਨੇ। ਮੈਂ ਜ਼ਿਕਰ ਕਰਨਾ ਚਾਹਾਂਗਾ, ਥੋੜ੍ਹੇ ਚਿਰ ਪਹਿਲਾਂ ਅਸੀਂ ਇੱਕ ਐਪਲੀਕੇਸ਼ਨ ਪਾਈ ਸੀ ਠੇਕੇ 'ਤੇ, ਅਤੇ ਠੇਕੇ 'ਤੇ ਜਿਹੜੇ ਜਿੱਥੇ ਠੇਕਾ ਰੱਖਿਆ ਹੋਇਆ ਉਹਦੇ ਮਾਲਕ ਸਾਬਕਾ ਸਰਪੰਚ ਨੇ ਸਤਨਾਮ ਸਿੰਘ ਜੀ, ਉਹਨਾਂ ਦੀ ਦੁਕਾਨਾਂ ਵਿੱਚ ਹੈ। ਉਹਨਾਂ ਨੇ ਰੰਜਿਸ਼ ਕੱਢੀ ਹੈ ਜੀ, ਸਾਫ਼ ਸ਼ਬਦਾਂ ਵਿੱਚ ਮੈਂ ਕਹਿ ਰਿਹਾ, ਉਹਨਾਂ ਨੇ ਰੰਜਿਸ਼ ਕੱਢੀ ਹੈ ਵੀ ਉੱਥੋਂ ਠੇਕਾ ਨਾ ਚੁਕਾਇਆ ਜਾਵੇ ਔਰ ਇੱਥੇ ਠੇਕੇ ਦਾ ਨਾਂ ਦਿੱਤਾ ਜਾਵੇ।
ਕੱਲ੍ਹ ਵੀ ਆਪਣਾ ਠੇਕਾ ਬੰਦ ਹੋਇਆ
ਔਰ ਕੱਲ੍ਹ ਇਹਨਾਂ ਨੇ ਕਿਹਾ ਵੀ ਅਸੀਂ ਉੱਥੇ ਠੇਕਾ ਬੰਦ ਕਰਾਵਾਂਗੇ, ਬਲਕਿ ਅੱਧੇ ਘੰਟੇ ਬਾਅਦ ਇਹਨਾਂ ਨੇ ਉਹ ਠੇਕਾ ਚਾਲੂ ਕਰਾਤਾ। ਇਹਨਾਂ ਦੀ ਦੋਹਰੀ ਨੀਤੀ ਹੈ ਜੀ। ਜਿੰਨੇ ਵੀ ਇੱਥੇ ਬੋਲੇ ਨੇ ਕੱਲ੍ਹ ਸਾਡੇ ਖਿਲਾਫ ਜੀ, ਤੁਸੀਂ ਅਸੀਂ ਇਹ ਕਾਗਜ਼ੀ ਕਾਰਵਾਈ ਕਰਾਵਾਂਗੇ, ਬਕਾਇਦਾ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਜਿਹੜਾ ਇਹਨਾਂ ਨੇ ਸਰਕਾਰੀ ਪ੍ਰਾਪਰਟੀ ਨੂੰ, ਪੰਚਾਇਤੀ ਪ੍ਰਾਪਰਟੀ ਨੂੰ ਨੁਕਸਾਨ ਕੀਤਾ।
ਕੀ ਲੱਗਦਾ ਤੁਹਾਨੂੰ ਇਹ ਰੰਜਿਸ਼ ਦੇ ਵਿੱਚ ਕਿਸ ਤਰ੍ਹਾਂ ਦਾ ਮਾਜਰਾ ਹੈ? ਕਿਉਂਕਿ ਇੱਕ ਠੇਕੇ ਦਾ ਰੰਗਤ ਦੇ ਕੇ ਇੱਥੇ ਜਿਹੜਾ ਕਿ ਦੂਜੀ ਧਿਰ ਨੇ ਕਿਹਾ ਗਿਆ ਸੀਗਾ ਕਿ ਇਹ ਠੇਕਾ ਖੋਲ੍ਹਿਆ ਜਾਊਗਾ, ਔਰ ਇੱਥੇ ਆ ਕੇ ਕਾਫੀ ਜ਼ਿਆਦਾ ਮਤਲਬ ਜਿਹੜੇ ਬਣਾਇਆ ਹੋਇਆ ਸੀ ਕਮਰੇ ਬਣਾਉਣਾ ਸ਼ੁਰੂ ਕੀਤਾ ਹੋਇਆ ਸੀ ਤੁਸੀਂ, ਉਹਦੀਆਂ ਕੁਛ ਕੰਧਾਂ ਢਾਈਆਂ ਵੀ ਗਈਆਂ ਨੇ, ਕੁਛ ਵੀਡੀਓ 'ਚ ਦੇਖੀਆਂ ਗਈਆਂ ਨੇ। ਔਰ ਕੀ ਤੁਹਾਨੂੰ ਲੱਗਦਾ ਵੀ ਇਹ ਮਾਜਰਾ ਕੀ ਆ? ਕਿਉਂਕਿ ਦੂਜੀਆਂ ਪੰਚਾਇਤਾਂ ਜਿਹੜੇ ਕੋਈ ਹੋਰ ਲੋਕ ਆਏ ਸੀਗੇ ਉਹਨਾਂ ਵੱਲ ਵੱਲੋਂ ਇਹ ਸੀ ਕਿ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਸੀ। ਤੁਸੀਂ ਕੀ ਅੱਗੇ ਕਾਰਵਾਈ ਕਰੋਗੇ?
ਅਸੀਂ ਜੀ ਬਿਲਕੁਲ ਕਾਨੂੰਨੀ ਕਾਰਵਾਈ ਕਰਾਂਗੇ। ਜੋ ਇਸ ਨੇ ਸਰਕਾਰੀ ਪ੍ਰੋਪਰਟੀ ਨੂੰ ਜੋ ਨੁਕਸਾਨ ਪਹੁੰਚਾਇਆ ਗਿਆ, ਸਰਕਾਰ ਗ੍ਰਾਂਟ ਦਿੰਦੀ ਹੈ, ਸਰਕਾਰ ਦੀ ਗ੍ਰਾਂਟ ਨੂੰ ਅਸੀਂ ਸਹੀ ਤਰੀਕੇ ਨਾਲ ਯੂਜ਼ ਕਰ ਰਹੇ ਸੀ ਅਤੇ ਕੁਛ ਵਿਰੋਧੀ ਪਾਰਟੀਆਂ ਨੇ, ਕੁਛ ਸਾਡੇ ਇਲੈਕਸ਼ਨ ਤੋਂ ਹਾਰੇ ਹੋਏ ਬੰਦੇ ਅਤੇ ਕੁਛ ਹੋਰ ਬੰਦੇ ਸਾਡੇ ਨਾਲ ਲਾਗ ਲਾਗ ਲਾਟ ਕੱਢਣ ਵਾਸਤੇ ਉਹ ਸਾਡੇ ਉਰੇ ਆ ਕੇ ਵਿਰੋਧ ਕਰਿਆ, ਸਾਡਾ ਸਰਕਾਰੀ ਪ੍ਰੋਪਰਟੀ ਦਾ ਨੁਕਸਾਨ ਕਰਾਇਆ ਗਿਆ। ਮੈਨੂੰ ਸਭ ਤੋਂ ਪਹਿਲਾਂ ਉਹ ਚੋਰ ਸਾਬਿਤ ਕਰ ਰਹੇ ਨੇ। ਚੋਰ ਮੈਂ ਤਦ ਤੱਕ ਹੋਵਾਂਗਾ ਜਦੋਂ ਤੱਕ ਮੈਂ ਕੋਈ ਚੋਰੀ ਕਰੀ ਹੋਏਗੀ। ਉਰੇ ਜਦੋਂ ਤੱਕ ਮੈਂ ਕੋਈ ਠੇਕਾ ਰੱਖਿਆ ਨਹੀਂ ਗਿਆ, ਕੋਈ ਬੋਤਲ ਦਾ ਕੋਈ ਨਾਮੋ ਨਿਸ਼ਾਨ ਠੇਕੇ ਦਾ ਕਿਸੇ ਨਾਮ ਨਹੀਂ ਹੈਗਾ, ਤਾਂ ਮੇਰੇ 'ਤੇ ਐਵੇਂ ਇਲਜ਼ਾਮ ਕਾਹਤੋਂ ਲਾਇਆ ਜਾ ਰਿਹਾ ਉਰੇ ਠੇਕਾ ਰੱਖਿਆ ਜਾਏਗਾ? ਠੇਕਾ ਬਿਲਕੁਲ ਰਿਟਰਨ ਵਿੱਚ ਜੇ ਹੋਏਗਾ ਤਾਂ ਤਾਂ ਹੀ ਮੈਂ ਕਹਿ ਸਕਦੇ ਨੇ। ਮੇਰੇ ਕੋਲ ਇਹਨਾਂ ਕੋਲ ਪ੍ਰੂਫ ਹੀ ਹੋਣਾ ਚਾਹੀਦਾ ਰਿਟਰਨ ਦੇ ਵਿੱਚ ਮੈਂ ਵੀ ਠੇਕਾ ਉਰੇ ਰੱਖ ਰਿਹਾ। ਮੈਂ ਤਾਂ ਬਾਲਣ ਦਾ ਰੂਪ ਦੇ ਰੱਖ ਰਿਹਾ ਬਿਲਕੁਲ। ਇਹ ਗਲਤ ਇਲਜ਼ਾਮ ਮੇਰੇ 'ਤੇ ਜਾ ਲਾਏ ਜਾ ਰਹੇ ਨੇ, ਜਿੰਨੇ ਵੀ ਲਾਏ ਜਾ ਰਹੇ ਨੇ ਗਲਤ ਇਲਜ਼ਾਮ ਲਾਏ ਜਾ ਰਹੇ ਨੇ। ਮੇਰੇ ਕੋਲ ਤਾਂ ਮੌਜੂਦਾ ਮਤਾ ਹੈ, ਉਸ ਦੇ ਵਿੱਚ ਆਪਣਾ ਸਟ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਹੋਇਆ ਵੀ ਬਾਲਣ ਦਾ ਸਟੋਕ ਬਣਾਇਆ ਜਾ ਰਿਹਾ ਜੀ।
ਜਿਹੜਾ ਤੁਸੀਂ ਮਤਾ ਦੱਸ ਰਹੇ ਹੋ ਵੀ ਤੁਹਾਡੇ ਕੋਲ ਪਹਿਲਾਂ ਮਤਾ ਪਾਇਆ ਗਿਆ ਸੀਗਾ, ਉਸ ਤੋਂ ਬਾਅਦ ਇੱਥੇ ਤੁਸੀਂ ਇਹ ਜਿਹੜਾ ਬਾਲਣ ਵਾਸਤੇ ਇਹ ਸਟੋਰ ਬਣਾ ਰਹੇ ਹੋ, ਕਿਉਂਕਿ ਸਟੋਰ ਦਾ ਵੀ ਇੱਕ ਤੁਹਾਡੇ ਕੋਲ ਇਹ ਜਿਹੜਾ ਵੀ ਤੁਸੀਂ ਕਰ ਰਹੇ ਹੋ ਉਹਦਾ ਮਤਾ ਪਾਇਆ ਸੀਗਾ ਸਟੋਰ ਦਾ, ਉਹ ਮਤਾ ਸਾਨੂੰ ਦਿਖਾਉਣਾ ਚਾਹੋਗੇ? ਦਿਖਾਓਗੇ ਕਿਸ ਤਰ੍ਹਾਂ ਦਾ ਮਤਾ ਸੀਗਾ ਤੁਹਾਡਾ?
ਹਾਂਜੀ ਹਾਂਜੀ ਜ਼ਰੂਰ ਸਰ, ਮੈਂ ਦਿਖਾਉਣਾ ਚਾਹੁੰਦਾ।
ਔਰ ਜਿਹੜਾ ਕਿ ਇਹ ਮਤਾ, ਅੱਛਾ
ਹਾਂ, ਮਤਾ ਮੈਂ ਬਿਲਕੁਲ ਦਿਖਾਉਣਾ ਚਾਹੁੰਦਾ ਜੀ।
ਲੱਗ ਗਿਆ, ਇਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜਾ ਇਹਨਾਂ ਸਰਪੰਚ ਵੱਲੋਂ ਪਾਇਆ ਗਿਆ ਮਤਾ, ਪਹਿਲਾਂ ਮਤਾ ਪਾਇਆ ਗਿਆ ਹੈ ਔਰ ਉਸ ਤੋਂ ਬਾਅਦ ਇੱਥੇ ਜਿਹੜਾ ਕਿ ਇਹ ਸਟੋਰ ਬਣਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ, ਕੰਮ ਸ਼ੁਰੂ ਕੀਤਾ ਹੈ।
ਕੰਮ ਸ਼ੁਰੂ ਕਰਿਆ।
ਔਰ ਜਿਹੜਾ ਅੱਜ ਇੱਥੋਂ ਤੁੱਗੂ ਪੱਤੀ ਤੁੱਗੋ ਪੱਤੀ ਦੇ ਸਰਪੰਚ ਨਾਲ ਗੱਲ ਕੀਤੀ ਆ, ਉਹਦੇ ਵਿੱਚ ਕੁਛ ਅੱਜ ਹੋਰ ਹੀ ਦੇਖਣ ਨੂੰ ਮਿਲਿਆ ਹੈ, ਪਰ ਦੇਖਣਾ ਹੋਵੇਗਾ ਕਿ ਇਹ ਕਿਸ ਤਰ੍ਹਾਂ ਦੀ ਰੰਗਤ ਦਿੱਤੀ ਜਾਂਦੀ ਹੈ ਪਿੰਡਾਂ ਦੇ ਵਿੱਚ ਧੜੇਬੰਦੀਆਂ ਕਰਕੇ ਜਾਂ ਕਿਸ ਤਰ੍ਹਾਂ ਦਾ ਇਹ ਮਾਜਰਾ ਸੀਗਾ। ਅਸੀਂ ਜਿਹੜੀ ਦੂਜੀ ਧਿਰ ਹੈ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਇਹ ਜਿਹੜਾ ਮਾਜਰਾ ਸੀਗਾ। ਔਰ ਜਿਹੜਾ ਇੱਥੇ ਨਾਲ ਵੀ ਖੜ੍ਹੇ ਹਾਂ ਜਿੱਥੇ ਕਿ ਉਹਨਾਂ ਨੇ ਇਸ ਜਗ੍ਹਾ 'ਤੇ ਦੱਸਿਆ ਸੀਗਾ ਕਿ ਠੇਕਾ ਖੋਲ੍ਹਿਆ ਜਾ ਰਿਹਾ ਹੈ, ਕਿਹੜਾ ਕਿ ਤੁੱਗੀ ਪੱਤੀ ਵੱਲੋਂ ਜਿਹੜਾ ਠੇਕਾ ਖੋਲ੍ਹਿਆ ਜਾ ਰਿਹਾ ਹੈ ਔਰ ਠੇਕੇ ਦਾ ਰੂਪ ਧਾਰਨ ਇੱਥੇ ਕੀਤਾ ਗਿਆ ਸੀ। ਔਰ ਅਸੀਂ ਜਿਹੜੇ ਤੁੱਗੋ ਪੱਤੀ ਦੇ ਸਰਪੰਚ ਉਹਨਾਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸਟੋਰ ਬਣਾਉਣ ਵਾਸਤੇ, ਲੱਕੜਾਂ ਰੱਖਣ ਵਾਸਤੇ ਇੱਥੇ ਇਹ ਜਿਹੜਾ ਸਟੋਰ ਬਣਾਇਆ ਸੀਗਾ। ਹਾਂਜੀ, ਕੀ ਮਤਾ ਮਸਲਾ ਔਰ ਇੱਕ ਠੇਕੇ ਦਾ ਰੂਪ ਦਿੱਤਾ ਗਿਆ ਸੀ, ਕੀ ਸੀ ਇਹ ਅਸਲੀ ਰੀਜਨ ਤੁਹਾਡੇ ਦਾ?
ਅ, ਮਸਲਾ ਨਾ ਸਾਨੂੰ ਇਹ, ਮੈਂ ਹਰਪਾਲ ਸਿੰਘ ਸਤਰਾਣਾ, ਅ, ਸਾਬਕਾ ਸਰਪੰਚ ਵੀ ਅਸੀਂ ਰਹੇ ਹੋਏ ਹਾਂ। ਔਰ ਇਹ ਸਾਨੂੰ ਮਸਲੇ ਦਾ ਪਤਾ ਲੱਗਿਆ ਸੀ ਵੀ ਇੱਥੇ ਨਾ ਕੋਈ ਠੇਕੇ ਠੁਕੇ ਦਾ ਸਿਸਟਮ ਲੈ ਕੇ ਆ ਰਹੇ ਨੇ। ਔਰ ਤੁਹਾਨੂੰ ਉਹ ਤੁਸੀਂ ਵੇਖਿਆ ਹੋਣਾ, ਦੋ ਮਤਲਬ ਬਣ ਰਹੀਆਂ ਦੁਕਾਨਾਂ, ਮੂੰਹ ਬਾਹਰ ਨੂੰ ਕੀਤਾ ਹੋਇਆ। ਔਰ ਇਹ ਜਿਹੜੇ ਮਤਲਬ ਦੂਜੇ ਆਪਣਾ ਸਰਪੰਚ ਜਾਂ ਹੋਰ ਮੈਂਬਰ ਨੇ, ਉਹ ਕਹਿ ਰਹੇ ਨੇ ਅਸੀਂ ਬਾਲਣ ਵਾਸਤੇ ਬਣਾ ਰਹੇ ਹਾਂ, ਵੀ ਮੜੀਆਂ ਦੇ ਬਾਲਣ ਵਾਸਤੇ। ਔਰ ਬਾਲਣ ਹਾਲਾਂਕਿ ਉਹਦਾ ਫਿਰ ਮੂੰਹ ਅੰਦਰ ਨੂੰ ਚਾਹੀਦਾ ਸੀ, ਨਾ ਕਿ ਬਾਹਰ ਨੂੰ ਜ਼ਿਆਦਾ ਚਾਹੀਦਾ ਸੀ।
ਪ੍ਰਧਾਨ ਜੀ, ਇਸ ਵਾਸਤੇ ਉਹਨਾਂ ਨੇ ਕਿਹਾ ਵੀ ਇੱਧਰ ਦੀ ਟਰਾਲੀ ਜਾਣੀ ਔਖੀ ਆ ਕਿਉਂਕਿ ਇੱਧਰ ਇਹ ਬਰਾਂਡਾ ਇਹ ਬਣਿਆ ਹੋਇਆ, ਇੱਥੋਂ ਦੀ ਟਰਾਲੀ ਨਹੀਂ ਜਾਂਦੀ।
ਫਿਰ ਤੁਸੀਂ ਮੇਰੀ ਮੇਰੀ ਸੁਣੋ ਗੱਲ, ਮੰਨ ਲਓ ਆਪਾਂ ਬਾਹਰ ਬੂਹਾ ਰੱਖਣਾ, ਸ਼ਟਰ ਰੱਖਣਾ, ਆਪਾਂ ਇੱਕ ਬੂਹਾ ਰੱਖ ਸਕਦੇ ਹਾਂ, ਦੋ ਦੋ ਦੁਕਾਨਾਂ ਨੂੰ ਅੱਡੋ ਅੱਡ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ। ਠੀਕ ਹੈ ਜੀ, ਇੱਕ ਤਾਂ ਇਹ ਗੱਲ ਹੈ। ਠੀਕ ਹੈ, ਇਹਦਾ ਮੂੰਹ ਅੰਦਰ ਨੂੰ ਰੱਖ ਸਕਦੇ ਹਾਂ, ਟਰਾਲੀ ਇੱਧਰੋਂ ਵੀ ਆ ਸਕਦੀ ਹੈ, ਬਾਲਣ ਸਾਰਾ ਕੁਝ ਹੋ ਸਕਦਾ ਹੈ। ਪਹਿਲੀ ਗੱਲ ਤਾਂ ਬਾਲਣ ਗੇਟ ਦੇ ਨੇੜੇ ਚਾਹੀਦਾ, ਕੋਈ ਬਰਾਂਡਾ ਵੀ ਚਾਹੀਦਾ ਜਿਹੜਾ ਉਸ ਜਿਹੜਾ ਗੇਟ ਲੱਗਿਆ ਮੇਨ।
ਤੁਸੀਂ ਕਹਿਣਾ ਕੀ ਚਾਹੋਗੇ ਕਿ ਇਹ ਠੇਕਾ ਸੀਗਾ?
ਮੈਂ ਇਹ ਮੈਂ ਮੈਂ ਇਹਨੂੰ ਇਹਨੂੰ ਠੇਕੇ ਦਾ ਹੀ ਮੈਂ ਸਮਝਦਾ, ਸਾਨੂੰ ਪਤਾ ਲੱਗਿਆ ਜਿਹੜਾ ਅਸੀਂ ਉਹਦਾ ਉਹਦੇ ਕਰਕੇ ਵਿਰੋਧ ਕੀਤਾ ਹੈ।
ਸਾਨੂੰ ਜਿਹੜੀ ਗੱਲ ਦਾ
ਠੀਕ ਹੈ, ਜੇ ਅੱਜ ਇਹਨੂੰ ਬਾਲਣ ਦਾ ਰੂਪ ਦਿੰਦੇ ਨੇ, ਬਾਲਣ ਦੇ ਵਾਸਤੇ ਕਰਦੇ ਨੇ, ਉਹ ਜਿਹੜੀ ਬਾਹਰ ਦੀ ਸਾਡੀ ਬਾਉਂਡਰੀ ਹੈ, ਆਪਣੀ ਬਣੀ ਹੋਈ ਹੈ ਬਾਉਂਡਰੀ, ਇਹ ਵੀ ਤਾਂ ਪਹਿਲਾਂ ਪੰਚਾਇਤਾਂ ਨੇ ਪੈਸੇ ਲੱਗੇ ਨੇ, ਸਰਕਾਰੀ ਪੈਸੇ ਲੱਗੇ ਨੇ ਇਹਨਾਂ ਤੇ। ਇਹ ਅਠਾਨਵੇਂ 'ਚ ਸਾਡੇ ਸਾਡੀ ਪੰਚਾਇਤ ਵਿੱਚ ਲੱਗਿਆ ਹੋਇਆ ਸੀ ਇੱਥੇ ਪੈਸਾ, ਇਹ ਜਿੰਨਾ ਵੀ ਹੈ ਇਸ ਕੋਲ ਬਣੀਆਂ ਨੇ, ਇੱਕ ਕੰਧ ਕਿਸੇ ਪੰਚਾਇਤ ਬਣਾਈ ਹੈ, ਕਿਸੇ ਬਣਾਈ ਹੈ। ਮੇਨ ਜਿਹੜੀ ਮੇਨ ਪੰਚਾਇਤ ਹੈ ਉਹ ਸਾਡੀ ਇੱਕ ਹੈ ਵੱਡੀ ਸਤਰਾਣੇ ਦੀ, ਜਿਹਦੇ ਨਾਂ ਪਰ ਪ੍ਰਾਪਰਟੀ ਹੈ। ਦੂਜੀਆਂ ਸਭ ਕਮੇ ਸਭ ਕਮੇਟੀਆਂ ਕਹਿ ਸਕਦੇ ਹਾਂ, ਸਭ ਸਰ- ਪੰਚਾਇਤਾਂ ਕਹਿ ਸਕਦੇ ਹਾਂ। ਉਹ ਦੇਖ ਰਹੇ ਕਿ ਕਿ ਏਰੀਆ ਉਹਨਾਂ ਦੀਆਂ ਗਲੀਆਂ ਨਾਲੀਆਂ ਨਹੀਂ ਬਣਦੀਆਂ, ਉਹ ਇਤਰਾਜ਼ ਹੋਣ ਵਾਸਤੇ ਉਹ ਬਣੀਆਂ ਨੇ ਵੀ ਸਾਡੇ ਸਿਰ ਕੰਮ ਨਹੀਂ ਹੁੰਦੇ, ਉਹ ਆਪਣੇ ਪਾਸੇ ਬਣਾ ਜਾਂਦੇ ਨੇ, ਵੀ ਸਰਪੰਚ ਆਪਣੇ ਕੰਮ ਕਰਦੇ ਨੇ, ਇਸ ਕਰਕੇ ਉਹ ਬਣੀਆਂ ਹੋਈਆਂ ਨੇ ਵੀ ਆਪੋ ਆਪਣਾ ਕੰਮ ਕਰ ਲੈਣ। ਚੰਗੀ ਗੱਲ ਏ, ਕੋਈ ਮਾੜੀ ਗੱਲ ਨਹੀਂ। ਚਲੋ ਇੱਥੇ ਸਾਰਾ ਰਲ ਮਿਲ ਕੇ ਸਾਰੇ ਪੈਸਾ ਲਾਉਂਦੇ ਨੇ ਔਰ ਅਸੀਂ ਆਉਂਦੇ ਹਾਂ ਵੀ ਇਹੋ ਜਿਹਾ ਵਿਵਾਦ ਨਾ ਹੀ ਉੱਠੇ। ਲੋਕਾਂ ਦੇ ਇੱਥੇ ਸੰਸਕਾਰ ਹੋਣੇ ਨੇ, ਰੋਂਦੇ ਕੁਰਲਾਉਂਦੇ ਲੋਕ ਆਉਂਦੇ ਨੇ। ਜੇ ਕੋਈ ਇਹੋ ਜਿਹੀ ਠੇਕੇ ਠੁਕੇ ਵਾਲੀ ਗੱਲ ਜਾਂ ਸ਼ਰਾਬੀ ਇੱਥੇ ਹੋਣਗੇ ਬੈਠੇ ਜਾਂ ਇੱਥੇ ਬੋਤਲਾਂ ਡਿੱਗਣਗੀਆਂ ਖਾਲੀ, ਉਹ ਚੰਗੀਆਂ ਨਹੀਂ ਲੱਗਦੀਆਂ, ਸ਼ੋਭਾ ਨਹੀਂ ਦਿੰਦੀ। ਇਸ ਇੱਕ ਤਾਂ ਆਪਾਂ ਇਹਨੂੰ ਰਾਮਬਾਗ ਨਾਂ ਦਿੰਦੇ ਹਾਂ, ਉੱਥੇ ਚੰਗੇ ਚੰਗੀਆਂ ਗੱਲਾਂ ਲਿਖਦੇ ਹਾਂ, ਤੇ ਨਾਲ ਫਿਰ ਇਹ ਜਿਹੜੀ ਠੇਕੇ ਵਾਲਾ ਸਿਸਟਮ ਬਣੇਗਾ ਤਾਂ ਬਹੁਤ ਮਾੜਾ ਹੋਏਗਾ।
ਹਾਂਜੀ,
ਹਾਂ ਠੀਕ ਹੈ, ਜੇ ਬਾਲਣ ਬਣਾਉਂਦੇ ਨੇ ਇਹਨੂੰ ਵਿੱਚੋਂ ਇੱਕ ਕਰ ਦੇਣਾ, ਜਿਹੜੀ ਬਾਹਰਲੀ ਬਾਉਂਡਰੀ ਬੰਦ ਕਰ ਦੇਣਾ।
ਦੇਖੋ ਜੀ ਦੇਖੋ ਜੀ ਇੱਕ ਚੀਜ਼ ਦੇਖਣ ਵਾਲੀ ਹੈ ਕਿ ਜਿਹੜੇ ਤੁੱਗੋਪੱਤੀ ਦੇ ਸਰਪੰਚ ਨੇ ਇਹ ਗੱਲ ਕਹੀ ਹੈ ਸਾਨੂੰ ਕਿ ਇਹ ਜਿਹੜਾ ਠੇਕਾ ਨਹੀਂ, ਇਹ ਸਟੋਰ ਬਣਾਇਆ ਸੀ, ਉਹਦੇ ਕੋਲ ਬਕਾਇਦਾ ਮਤਾ ਪਾਇਆ ਹੋਇਆ ਸੀ, ਉਹਦੇ ਰਜਿਸਟਰ 'ਚ ਵੀ ਦੇਖ ਕੇ ਆਏ, ਚੈੱਕ ਕਰਕੇ ਆਏ, ਕਿਉਂਕਿ ਉਹ ਤੋਂ ਪਹਿਲਾਂ ਇਹਦੀ ਜਿਹੜੀ ਉਸਾਰੀ ਕਰਨ ਤੋਂ ਪਹਿਲਾਂ ਉਹਨਾਂ ਕੋਲ ਜਿਹੜਾ ਮਤਾ ਪਾਇਆ ਹੋਇਆ ਸੀਗਾ ਕਿ ਇਹ ਬਾਲਣ ਵਾਸਤੇ ਸਟੋਰ ਬਣਾਇਆ ਜਾ ਰਿਹਾ।
ਅੱਛਾ, ਨੌ ਇੰਚੀ।
ਤੁਹਾਨੂੰ ਕਿਸ ਤਰ੍ਹਾਂ ਦਾ ਇਸ ਭਰਮ ਦੇ ਵਿੱਚ ਪਾਇਆ ਗਿਆ ਕਿ ਜਿਹੜਾ ਕਿ ਇੱਥੇ ਠੇਕਾ ਖੋਲ੍ਹਿਆ?
ਵੇਖੋ, ਕੁਝ ਬੰਦੇ ਇੱਥੋਂ ਵੀ ਭਰਮ ਪਾਉਂਦੇ ਨੇ, ਵਿੱਚੋਂ ਵੀਡੀਓ ਵੀ ਆਉਂਦੀਆਂ ਨੇ, ਭਰਮ ਪਾਉਂਦੇ ਨੇ ਜਾਂ ਉਹਨਾਂ ਕੋਲ ਕੋਈ ਸਬੂਤ ਹੋ ਸਕਦਾ, ਮੇਰੇ ਕੋਲ ਨਹੀਂ। ਮੈਂ ਤੇ ਜਦੋਂ ਉਹਦੇ ਬੰਦਿਆਂ ਨੇ ਸਾਰਿਆਂ ਨੇ ਫੋਨ ਕੀਤੇ ਵੀ ਆਹ ਕੰਮ ਹੋ ਰਿਹਾ, ਅਸੀਂ ਸਾਰੇ ਤਾਂ ਹੀ ਆਏ ਹਾਂ।
ਜਿਵੇਂ ਦੋ ਦੁਕਾਨਾਂ ਸਨ ਤਾਂ ਕਰਕੇ ਹਰ ਕਿਸੇ ਦੇ ਮਾਈਂਡ 'ਚ ਆਇਆ, ਜਿਵੇਂ ਦੋ ਦੁਕਾਨਾਂ ਬਣ ਗਈਆਂ, ਮੰਨ ਲਓ ਹਰ ਇੱਕ ਦੇ ਦਿਮਾਗ 'ਚ ਆਉਂਦਾ ਵੀ ਇੱਕ ਠੇਕਾ ਬਣਾ ਤਾ ਜੀ, ਇੱਕ ਹਾਤਾ ਬਣਾ ਤਾ, ਹੋਰ ਕੁਛ ਨਹੀਂ।
ਜਿਵੇਂ ਜਿਵੇਂ ਦੁਕਾਨਾਂ ਇੱਕ ਦੂਜੇ ਨੂੰ ਦੱਸਿਆ, ਦੋ ਦੁਕਾਨਾਂ ਕਰਕੇ ਲਾ ਲਓ, ਇੱਕ ਹਾਤਾ ਬਣਾ ਤਾ।
ਮੈਂ ਇਹ ਇਹ ਗੱਲ ਨੂੰ ਜਿਵੇਂ ਜਿੱਥੋਂ ਸ਼ੁਰੂ ਹੁੰਦੀ ਹੈ ਉੱਥੋਂ ਐਂਡ 'ਤੇ ਇੱਥੇ ਆ ਕੇ ਹੁੰਦਾ।
ਅਸੀਂ ਇਹਨੂੰ ਵਧਾਈਏ ਜਿੰਨਾ ਮਰਜ਼ੀ ਵਧਾਈਏ,
ਚਲੋ ਇਹਨਾਂ ਕਹਿ ਤਾ ਵੀ ਅਸੀਂ ਨਹੀਂ ਇੱਦਾਂ ਨਹੀਂ ਇੱਦਾਂ ਕਰ ਰਹੇ ਹਾਂ। ਅਸੀਂ ਹੁਣ ਵੀ ਇਹਨਾਂ ਨੂੰ ਕਹਿੰਦੇ ਹਾਂ ਵੀ ਜੇ ਚਾਹੁੰਦੇ ਨੇ ਵੀ ਅਸੀਂ ਇਹਨੂੰ ਬਾਲਣ ਹੀ ਬਣਾਉਣਾ, ਕੋਈ ਵੱਡੀ ਗੱਲ ਨਹੀਂ ਹੈਗੀ।
ਚੰਗੀ ਗੱਲ ਹੈ,
ਆਹ ਨੌ ਇੰਚੀ ਕਹਿੰਦਾ ਨੌ ਇੰਚ ਕੰਪਲੀਟ ਕਰਕੇ ਤੇ ਇਹਦਾ ਛੱਤ ਪਾਓ ਤੇ ਬਾਲਣ ਤਰ ਦਿਓ, ਧਰੋ ਵੀ ਜ਼ਰੂਰ, ਉਹਦਾ ਫਾਇਦਾ ਹੋਵੇ, ਸ਼ਮਸ਼ਾਨ ਘਾਟ ਨੂੰ ਹੀ ਹੋਵੇ, ਸ਼ਮਸ਼ਾਨ ਘਾਟ ਨੂੰ ਵੀ ਹੋਵੇ, ਜੇ ਕੋਈ ਪੈਸਾ ਵੀ ਬਣਦਾ ਕੁਛ ਵੀ ਹੋਵੇ ਸ਼ਮਸ਼ਾਨ ਘਾਟ।
ਲੋਕਾਂ ਨੂੰ ਫਾਇਦਾ, ਪਬਲਿਕ ਨੂੰ ਫਾਇਦਾ ਹੋਵੇ।
ਜੇ ਇਹਦਾ ਬਾਹਰ ਨੂੰ ਫੇਸ ਰੱਖਿਆ ਸੀ, ਦੋ ਦੁਕਾਨਾਂ ਢਾਈਆਂ ਨੇ, ਬਕਾਇਦਾ ਕਿਸੇ ਹੋਰ ਪੰਚਾਇਤ ਨੂੰ ਵੀ ਦੱਸਣਾ ਚਾਹੀਦਾ ਸੀ ਵੀ ਭਾਈ ਸਾਹਿਬ ਇੱਥੇ ਆਹ ਕੰਮ ਅਸੀਂ ਕਰ ਰਹੇ ਹਾਂ, ਕਿਉਂਕਿ ਸ਼ਤਰਾਣੇ ਦਾ ਮੇਨ ਸਰਪੰਚ ਸ- ਸੁਰੇਸ਼ ਕੁਮਾਰ ਸ਼ਰਮਾ ਜੀ ਨੇ, ਜਿਨ੍ਹਾਂ ਦੀ ਮੇਨ ਪੰਚਾਇਤ ਹੈ।
ਜਿੱਥੇ ਮੇਨ ਮਕਸਦ ਇਹ ਹੁੰਦਾ, ਦੇਖੋ ਜਦੋਂ ਕਿਸੇ ਪੰਚਾਇਤ ਕੋਲ ਗ੍ਰਾਂਟ ਆਉਂਦੀ ਆ, ਕਦੇ ਵੀ ਕਿਸੇ ਪੰਚਾਇਤ ਕੋਲ ਗ੍ਰਾਂਟ ਆਉਂਦੀ ਆ, ਉੱਥੇ ਉਸ ਦਾ ਹਰ ਇੱਕ ਪੰਚਾਇਤ ਦਾ ਮਤਾ ਪਾਉਣਾ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਉਹਨੇ ਆਪਣੇ ਵਾਸਤੇ ਜਿਹੜਾ ਕਿ ਜਿਹੜਾ ਇੱਕ ਹਰ ਇੱਕ ਦੀ ਭਲਾਈ ਵਾਸਤੇ ਕੋਈ ਕੰਮ ਹੁੰਦਾ ਹੈ ਤਾਂ ਉਹਦੇ ਵਾਸਤੇ ਉਹ ਪੰਚਾਇਤ ਦਾ ਹੀ ਅਧਿਕਾਰ ਹੁੰਦਾ ਹੈ ਮਤਾ ਪਾਉਣ ਦਾ।
ਉਹ ਉਹ ਗੱਲ ਅਸੀਂ ਨਹੀਂ ਕਰ ਰਹੇ। ਜੇ ਬਾਲਣ ਵਾਸਤੇ ਕਰ ਰਹੇ ਨੇ ਚੰਗੀ ਗੱਲ ਹੈ, ਜਿਹੜਾ ਪਬਲਿਕ ਦੇ ਫਾਇਦੇ ਵਾਸਤੇ ਕਰ ਰਹੇ ਨੇ ਅਸੀਂ ਮਾੜਾ ਨਹੀਂ ਆਂਦੇ ਉਹਨੂੰ, ਅਸੀਂ ਉਹਨਾਂ ਦੇ ਨਾਲ ਲੱਗ ਕੇ ਕਰਾਵਾਂਗੇ ਇਹਨਾਂ ਦੇ। ਹੋਰ ਦੱਸੋ, ਜੇ ਕੋਈ ਨਾ ਦਿੱਕਤ ਹੋਰ ਵੀ ਹੈ ਤਾਂ ਉਹ ਵੀ ਅਸੀਂ ਨਾਲ ਲੱਗਾਂਗੇ ਇਹਨਾਂ ਦੇ। ਜੇ ਕੋਈ ਇਹਨਾਂ ਦਾ ਕੋਈ ਹੋਰ ਕਿਸੇ ਨਾਲ ਇੱਥੇ ਕੋਈ ਪੁਰਾਣਾ ਠੇਕਾ ਆਉਂਦੇ ਨੇ ਚੁਕਾਉਣ ਵਾਸਤੇ, ਇਹ ਗੱਲ ਵੀ ਉਹ ਇਹਨਾਂ ਦਾ ਬੰਦਾ ਤਾਂ ਕਰਕੇ ਨਹੀਂ ਖਰੇ ਤਾਂ ਕਰਦੇ ਨੇ, ਬਿਲਕੁਲ ਨਹੀਂ, ਅਸੀਂ ਉਹਨਾਂ ਦੇ ਨਾਲ ਲੱਗਾਂਗੇ।
ਹਾਂਜੀ, ਅਸੀਂ ਉਹ ਵੀ ਅਸੀਂ ਉਹਨਾਂ ਨੂੰ ਕਿਹਾ। ਹਾਂਜੀ,
ਜਦੋਂ ਇਹ ਲੱਗਦੇ ਨੇ ਠੇਕਾ ਚੁਕਾਉਣ ਵਾਸਤੇ, ਜਿਹੜਾ ਪਬਲਿਕ ਦੇ ਵਾਲੇ ਹੱਕ 'ਚ ਫੈਸਲੇ ਨੇ ਉਹ ਅਸੀਂ ਇਹਨਾਂ ਦੇ ਨਾਲ ਲੱਗਾਂਗੇ, ਬੇਸ਼ੱਕ ਸਾਡੇ ਬੰਦੇ ਦਾ ਕਿਉਂ ਨਾ ਹੋਵੇ ਕਿਸੇ ਦਾ ਠੇਕਾ। ਉਹ ਜੇ ਉਹ ਪ੍ਰਕਿਰਿਆ ਕਾਨੂੰਨੀ ਹੈ ਉਹ ਕਰਨ, ਉਹ ਜੇ ਠੇਕੇਦਾਰ ਉਹਨਾਂ ਦਾ ਜਾਂ ਟਾਈਮ ਲਿਖਿਆ ਜਾਂ ਕੁਛ ਲਿਖਿਆ, ਵੇਖੋ ਉਹਨੂੰ ਉਸੇ ਤਰ੍ਹਾਂ ਹਿਸਾਬ ਨਾਲ ਚੱਲਣਾ ਪਏਗਾ। ਅਤੇ ਉਹ ਜਦੋਂ ਵੀ ਉਹਨਾਂ ਦਾ ਟਾਈਮ ਪੂਰਾ ਹੁੰਦਾ ਜਾਂ ਇਹ ਆਪ ਇਹ ਰਿਕਾਰਡ ਕਢਾ ਲੈਣ, ਠੇਕੇਦਾਰਾਂ ਨੂੰ ਪੁੱਛ ਲੈਣ, ਆਪਾਂ ਉਹਦੀ ਉਹਦਾ ਜਿੰਦਰਾ ਲਵਾ ਦਾਂਗੇ।
ਪ੍ਰਧਾਨ ਜੀ, ਵੈਸੇ ਇੱਕ ਛੋਟਾ ਜਿਹਾ ਸਵਾਲ ਮੈਂ ਤੁਹਾਨੂੰ ਕਰਨਾ ਚਾਹਾਂਗਾ। ਜਦੋਂ ਆਪਾਂ ਨੂੰ ਇਹ ਪਤਾ ਹੁੰਦਾ ਵੀ ਇੱਕ ਸਾਂਝੀ ਪੰਚਾਇਤੀ ਜਗ੍ਹਾ ਹੈ, ਸਰਕਾਰੀ ਕੰਮ ਹੈ, ਇੱਥੇ ਇੱਥੇ ਅਸੀਂ ਢਾਹਣ ਤੋਂ ਪਹਿਲਾਂ ਅਸੀਂ ਥੋੜ੍ਹੀ ਜਿਹੀ ਉਹਦੀ ਪੂਰੀ ਇਨਕੁਆਇਰੀ ਕਰ ਲੈਣੀ ਚਾਹੀਦੀ ਹੁੰਦੀ ਹੈ ਕਿ ਜਿਹੜਾ ਮਤਾ ਪਾਇਆ ਹੋਇਆ ਉਹਨਾਂ ਦਾ ਰਜਿਸਟਰ ਦੇ ਉੱਤੇ, ਉਹ ਮਤਾ ਪਾਉਣ ਤੋਂ ਬਾਅਦ ਇਹਨਾਂ ਸਾਰੀ ਸ਼ੁਰੂ ਕੀਤੀ ਆ, ਤਾਂ ਉਸ ਉਸ ਵੱਲ ਤੁਸੀਂ ਧਿਆਨ ਨਹੀਂ ਦੇਣਾ ਦਿੱਤਾ।
ਇਸ ਇਹ ਜਗ੍ਹਾ ਵੀ ਸਾਂਝੀ ਹੋਈ ਹੈ ਪਿੰਡ ਦੀ, ਇਹ ਵੀ ਪਿੰਡ ਦੀ ਸਾਂਝੀ ਜਗ੍ਹਾ ਹੈ,
ਨਹੀਂ ਜੀ ਨਹੀਂ, ਇੱਕ ਇੱਕ ਮਿੰਟ ਜੀ, ਇੱਕ ਮਿੰਟ ਜੀ।
ਨਹੀਂ, ਮਤਾ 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 ਦੇਖੋ ਗੱਲ ਮੈਂ ਜਿਹੜਾ ਸਵਾਲ ਦਾ ਜਵਾਬ, ਮੇਰੇ ਸਵਾਲ ਦਾ ਜਵਾਬ, ਹਾਂਜੀ, ਮੇਰੇ ਸਵਾਲ ਦਾ
ਪੰਚਾਇਤਾਂ ਸਾਰੀਆਂ ਸਾਂਝੀਆਂ ਨੇ। ਮੈਂ ਤਾਂ ਮੇਰੇ ਮੈਂ ਤੁਹਾਨੂੰ ਸਹਿਮਤ ਹਾਂ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ। ਮੈਂ ਸਵਾਲ ਦਾ ਜਵਾਬ ਦੇਣ ਲੱਗਾ ਨਾ ਵੀ ਮੰਨ ਲਓ ਇਹ ਸਾਨੂੰ ਵੀ ਇੱਕ ਦੱਸ ਹੀ ਸਕਦੇ ਹਾਂ, ਨੋਰਮਲ ਜੀ ਗੱਲ ਹੈ, ਅਸੀਂ ਪਿੰਡ 'ਚ ਬੈਠੇ ਹਾਂ, ਸਾਡੀ ਵੀ ਪੰਚਾਇਤ ਆ, ਸਰਪੰਚ ਸਾਹਿਬ ਸਾਡੇ ਨਹੀਂ ਆ ਸਕੇ ਕੰਮ ਗਏ ਨੇ, ਵੀ ਆਪਾਂ ਜਗ੍ਹਾ ਦੇ ਉੱਤੇ ਆਹ ਚੀਜ਼ ਬਣਾ ਰਹੇ ਹਾਂ, ਉਹ ਵੀ ਤਾਂ ਕਲੀਅਰ ਹੋਈ ਸਕਦਾ ਸੀ, ਕੋਈ ਵੱਡੀ ਗੱਲ ਨਹੀਂ ਹੈਗੀ, ਫਿਰ ਰੌਲਾ ਨਹੀਂ ਵਧਾ ਵਿਵਾਦ ਬੰਨੇ ਨਹੀਂ ਸੀ ਹੈਗਾ ਇੰਨਾ ਮੁੱਦਾ ਬਣ ਗਿਆ।
ਮੁੱਦਾ ਇਹ ਨਹੀਂ, ਮੁੱਦਾ ਮੁੱਦਾ ਇਹ ਨਹੀਂ, ਮੁੱਦਾ ਇਹ ਨਹੀਂ, ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ।
ਮੈਂ ਤੁਹਾਡੀ ਗੱਲ ਸਮਝ ਸਾਰੀ।
ਮੇਰਾ ਮੇਰਾ ਸਵਾਲ ਦਾ ਜਵਾਬ ਇਹ ਨਹੀਂ ਹੈਗਾ, ਮੇਰੇ ਸਵਾਲ ਦਾ ਜਵਾਬ ਇਹ ਹੈ, ਮੈਂ ਸਵਾਲ ਇਹ ਪੁੱਛ ਰਿਹਾ ਵੀ ਦੇਖੋ ਤੁਸੀਂ ਇੱਕਦਮ ਆਣ ਕੇ ਇੱਥੇ ਢਾਹਣਾ ਸ਼ੁਰੂ ਕਰ ਦਿੱਤਾ, ਲੇਕਿਨ ਤੁਸੀਂ ਉਹਦੇ ਸਿਰਫ ਮਤਾ ਦੇਖ ਸਕਦੇ ਸੀਗੇ। ਇੱਕ ਸਕਿੰਟ, ਤੁਸੀਂ ਉਹਦਾ ਮਤਾ ਦੇਖ ਸਕਦੇ ਸੀਗੇ ਵੀ ਮਤਾ ਤੇ ਪਾਇਆ ਕਿਸ ਵਾਸਤੇ ਪਾਇਆ, ਕੀ ਪਰਪਜ਼ ਵਾਸਤੇ, ਇਹ ਸ਼ਰਾਬ ਦਾ ਠੇਕਾ ਹੈ ਜਾਂ ਇਹ ਇਹ ਸਟੋਰ ਬਣ ਰਿਹਾ ਲੱਕੜਾਂ ਦਾ।
ਨਹੀਂ, ਅਸੀਂ ਉਹ ਗੱਲ ਕੱਲ੍ਹ ਪੁੱਛੀ ਸੀ ਮਤੇ ਮੁਤੇ ਵਾਲੀ ਸਾਰੀ, ਅਸੀਂ ਨਾ ਸਰਪੰਚ ਨੇ ਦੂਜੇ ਨੇ ਸੁਰੇਸ਼ ਕੁਮਾਰ ਨੇ ਪੁੱਛਿਆ ਸੀ ਸੈਕਟਰੀ ਨੂੰ, ਉਹਦੀ ਵੀ ਜ਼ਬਾਨੀ ਸੀ ਵੀ ਸਾਨੂੰ ਠੇਕੇ ਦਾ ਮਤਾ ਪਵਾਇਆ, ਉਹਨੇ ਪੁੱਛੀ ਸੀ ਗੱਲ।
ਹੁਣ ਇਸ ਹੁਣ ਇਹਦੇ ਐਗਰੀਕਲਚਰ, ਹਾਂ, ਅਸੀਂ ਮਾਤਾ ਕੇ ਦੇਖਣਾ ਤੁਹਾਡਾ।
ਪਰ ਬਾਕੀ ਇੱਕ ਮਿੰਟ ਜੀ, ਦੂਜੀ ਗੱਲ ਦੂਜੀ ਗੱਲ ਇਹ ਹੈ, ਜਿਹੜੀਆਂ ਇਹ ਦੁਕਾਨਾਂ ਨੇ, ਇਹ ਇਹ ਸਾਰੀਆਂ ਪੰਚਾਇਤਾਂ ਦਾ ਇੱਕ ਤਕਰੀਬਨ ਸਾਂਝਾ ਜਿਹਾ ਕੰਮ। ਤੁਹਾਨੂੰ ਪੰਜ ਪੰਚਾਇਤਾਂ ਦੱਸਿਆ ਵੀ ਤਾਂ ਸੰਸਕਾਰ ਵੀ ਹੁੰਦੇ ਨੇ, ਸਾਰਿਆਂ ਦਾ ਇੱਥੇ ਕੰਮ ਹੋਇਆ, ਸਾਰਿਆਂ ਨੇ ਸਾਂਝਾ ਕੰਮ ਕੀਤਾ ਹੋਇਆ। ਅਸੀਂ ਇਹ ਇਹ ਜਿਹੜੀ ਇਹ ਇਹ ਬਣਾ ਰਹੇ ਸਨ ਇਹ ਕੰਮ ਵੀ ਦੋ ਦੁਕਾਨਾਂ ਅਸੀਂ ਬਣਾ ਲਈਏ, ਇਹ ਰੀਸ ਪੈ ਜਾਣੀ ਸੀ। ਫਿਰ ਦੂਜੀਆਂ ਪੰਚਾਇਤਾਂ ਵੀ ਇਹੀ ਕੰਮ ਕਰਨਗੀਆਂ, ਉਹ ਦੋ ਦੁਕਾਨਾਂ ਕੱਲ੍ਹ ਨੂੰ ਉਹ ਬਣਾਉਣਗੀਆਂ, ਦੋ ਉਹ ਬਣਾਉਣਗੀਆਂ।
ਫਿਰ ਦੂਜੇ ਪੰਚਾਇਤਾਂ ਤੋਂ ਬਣਾਉਣੀ
ਇਹ ਤਾਂ ਫਿਰ ਇੱਕ ਮਤਲਬ ਗਲਤ ਰਿਵਾਜ ਛੱਡ ਜਾਣਾ ਸੀ। ਅਸੀਂ ਆਨੇ ਵੀ ਇਹ ਨਹੀਂ ਹੋਣਾ ਚਾਹੀਦਾ। ਠੀਕ ਹੈ, ਜੇ ਇੱਕ ਬਾਲਣ ਵਾਸਤੇ ਪਾਉਂਦੇ ਨੇ, ਇਹ ਬਿਲਕੁਲ ਪਾਉਣਾ, ਅਸੀਂ ਕੋਈ ਨੁਕਸਾਨ ਨਹੀਂ ਕੀਤਾ।
ਅਸੀਂ ਇਹਦਾ ਇਹਦਾ ਕਿਸੇ ਨੂੰ ਕੋਈ
ਠੀਕ ਹੈ, ਕੱਲ੍ਹ ਰੋਜ਼ ਕੁਝ ਬੰਦਿਆਂ ਨੇ ਬਿਜਲੀ ਕੰਧ ਜਿਹੜੀ ਚਾਰ ਇੰਚੀ ਕੰਧ ਸੀ ਉਹ ਵਿੱਚ ਜ਼ਰੂਰ ਡਿੱਗੀ, ਹੋਰ ਇਹਦਾ ਕੋਈ ਨੁਕਸਾਨ ਨਹੀਂ ਕੀਤਾ। ਅਸੀਂ ਬੰਦਿਆਂ ਨੂੰ ਰੋਕਿਆ, ਉਹਨਾਂ ਨੂੰ ਕਿਹਾ ਵੀ ਇਹ ਕੰਧ ਕਢਵਾਵਾਂਗੇ।
ਬਾਕੀ ਉਵੇਂ ਹੀ ਜਿਵੇਂ
ਉਹ ਜਦੋਂ ਇਹ ਸਹਿਮਤ ਹੋ ਗਏ ਨੇ, ਅਸੀਂ ਫਿਰ ਅਸੀਂ ਤੁਰ ਗਏ ਹਾਂ।
ਅਸੀਂ ਤੁਰ ਗਏ ਹਾਂ। ਇਹ ਨੌ ਇੰਚ ਕਢਵਾ ਦੇ, ਕੰਪਲੀਟ ਹੋ ਜਾਏਗਾ ਬਸ, ਨੋਰਮ ਬਸ ਇੰਨਾ ਹੀ ਬਸ।
ਠੀਕ ਹੈ ਜੀ, ਜਦੋਂ ਇਹ ਨੌ ਇੰਚੀ ਕਢਵਾ ਦੇਣਾ, ਉਹ ਵੇਖੋ ਹੁਣ ਵੀ ਚਾਰ ਇੰਚੀ ਹੈ, ਇਹ ਨੌ ਇੰਚੀ ਕਢਵਾ ਦੇ, ਕੰਧ ਨੂੰ ਬੰਦ ਕਰਨ, ਬਾਲਣ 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 ਵਾਸਤੇ ਅਸੀਂ ਨਾਲ ਇਹਨਾਂ ਦੇ, ਬਿਲਕੁਲ ਸਾਨੂੰ ਕੋਈ ਇਤਰਾਜ਼ ਨਹੀਂ।
ਬਾਲਣ ਬਣਾ ਲੈਣ ਦਾ ਕਿਸੇ ਕੋਈ ਇਤਰਾਜ਼ ਨਹੀਂ ਹੈਗਾ, ਗੱਲ ਕਲੀਅਰ ਹੋ ਜਾਏ।
ਇਹ ਸਨ ਜਿਵੇਂ ਕਿ ਪਿੰਡਾਂ ਦੇ ਵਿੱਚ ਕੁਛ ਰੰਜਿਸ਼ਬਾਜ਼ੀ ਹੁੰਦੀ ਆ ਔਰ ਕੁਛ ਭੇਦ ਭੁਲੇਖੇ ਹੁੰਦੇ ਆ, ਉਹ ਭੁਲੇਖਿਆਂ ਦੇ ਵਿੱਚ ਵਿੱਚ ਹੀ ਕਿਉਂਕਿ ਇੱਥੇ ਇਹਨੂੰ ਇੱਕ ਠੇਕੇ ਦਾ ਰੂਪ ਦੇ ਕੇ ਔਰ ਇੱਥੇ ਇੱਕ ਕਾਫੀ ਵੱਡਾ ਮੁੱਦਾ ਬਣਾਇਆ ਗਿਆ ਸੀ। ਅੱਜ ਅਸੀਂ ਜਦੋਂ ਕਿ ਦੋਨਾਂ ਧਿਰਾਂ ਦੇ ਨਾਲ ਬੈਠ ਕੇ ਗੱਲ ਕੀਤੀ ਆ ਔਰ ਉਹਨਾਂ ਦੀ ਦੋਨਾਂ ਧਿਰਾਂ ਦੀ ਇੱਕ ਸੰਤੁਸ਼ਟੀ ਹੋਈ ਆ ਔਰ ਸੰਤੁਸ਼ਟੀ ਦੇ ਵਿੱਚ ਉਹਨਾਂ ਨੇ ਭੇਦ ਭੁਲੇਖੇ ਦੇ ਵਿੱਚ ਕਿਉਂਕਿ ਉਹਨਾਂ ਨੂੰ ਠੇਕੇ ਦੀ ਰੰਗਤ ਕਹਿ ਕੇ ਇਹ ਠੇਕਾ ਦੁਕਾਨਾਂ ਢਵਾਈਆਂ ਗਈਆਂ ਸਨ। ਔਰ ਹੁਣ ਦੇਖਾਂਗੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਰੰਜਿਸ਼ਬਾਜ਼ੀਆਂ ਪਿੰਡਾਂ ਦੇ ਵਿੱਚ ਚੱਲਦੀਆਂ ਏ, ਉਹ ਕਿਸ ਕਦਰ ਇਹ ਵੱਡੇ ਰੂਪ ਧਾਰਨ।